ਛੇੜਤਾ ਹੀ ਬੰਪਰ ਇਹਨਾਂ ਨੇ, ਨਾਲ ਆ ਰਹੀ ਇਹਨਾਂ ਦਾ ਵੀਰ ਉਹਨਾਂ ਦਾ। ਆ ਕੀ ਕਰਤਾ ਜੇ?
ਉਹ ਫਿਲਟਰ ਜਿਹਾ ਕਰੂੰਗਾ।
ਆਹੋ, ਮੈਨੂੰ ਪਤਾ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਅੱਜ ਦੇ ਨਵੇਂ ਵਲੌਗ ਤੇ। ਸੋ ਫਾਈਨਲੀ ਵਲੌਗ ਸਟਾਰਟ। ਅੱਜ ਆਪਾਂ ਕਿੱਥੇ ਚੱਲੇ ਆ? ਪਹਿਲਾਂ ਗੱਡੀ 'ਚ ਬੈਠ ਜਾਈਏ। ਅੱਜ ਆਪਾਂ ਚੱਲੇ ਆ ਜੀ ਹਾਰਨ ਲਵਾਉਣ ਗੱਡੀ ਨੂੰ, ਤੇ ਨਾਲੇ ਇਹਦੇ ਇੰਡੀਕੇਟਰ ਬੰਦ ਹੋਏ ਆ ਇੱਧਰਲੀ ਸਾਈਡ ਤੇ, ਉਹ ਚਾਲੂ ਕਰਵਾਉਣ ਜਾਣੇ ਆ। ਤੇ ਹੁਣ ਆਪਾਂ ਚੱਲੇ ਆ ਸ਼ਾਪ ਤੇ, ਤੇ ਨਾਲੇ ਇਹਦਾ ਜਿਹੜਾ ਕੰਮ ਆ ਕੋਈ ਵੀ ਅੱਜ ਕਰਵਾ ਲਿਆਉਣਾ ਹੈ। ਤੇ ਚੱਲਦੇ ਆ ਫਿਰ, ਗੱਡੀ ਸਟਾਰਟ ਕਰ ਲਈਏ ਹੁਣ। ਇੱਧਰੋਂ ਪੱਖੇ ਚੱਲਦੇ ਛੱਡ ਜਾਂਦੇ ਆ ਤੇ ਮੁੜ ਕੇ ਧਿਆਨ ਨਹੀਂ, ਬੈਟਰੀ ਲੋ ਹੋ ਜਾਂਦੀ। ਤੇ ਗੱਡੀ ਕਰਦੇ ਆ ਸਟਾਰਟ ਹੁਣ। ਲਓ ਜੀ, ਬੈਟਰੀ ਨੂੰ ਤਾਂ ਵੈਸੇ ਕੋਈ ਫਰਕ ਨਹੀਂ ਪਿਆ। ਤੇ ਮਿੱਤਰੋ, ਹਰਿਆਲੀ ਹਰਿਆਲੀ ਹੋ ਜਾਣੀ ਥੋੜੇ ਟਾਈਮ ਤੱਕ, ਬਸ ਪੈਲੀਆਂ ਖਾਲੀ ਅਜੇ ਜਿਹੜੀਆਂ ਵੀ ਵੇਖੀ, ਇਹ ਆਹ ਦੋ ਮਹੀਨੇ ਦੇ ਵਿੱਚ ਵਿੱਚ ਹਰਿਆਲੀ ਹਰਿਆਲੀ, ਫਿਰ ਵਿਊ ਬੜਾ ਘੈਂਟ ਆਇਆ ਕਰਨਾ। ਤੇ ਮੈਂ ਕਿਹਾ ਹਾਰਨ ਲਵਾਈਏ। ਤੇ ਕਾਫੀ ਟਾਈਮ ਹੋ ਗਿਆ ਵਲੌਗ ਪਾਉਂਦੇ ਨੂੰ, ਪਰ ਨਾ ਵਿਊ ਪਤਾ ਨਹੀਂ ਕੀ ਚੱਕਰ ਆ, ਹੁਣ ਜਾਣ ਨਹੀਂ ਦੇ ਵਲੌਗਾਂ ਨੂੰ। ਪਤਾ ਨਹੀਂ ਕੀ ਚੱਕਰ ਆ, ਕੀ ਹੋ ਗਿਆ ਇੱਕਦਮ ਜੇ ਅਕਾਊਂਟ ਨੂੰ। ਪਿੱਛੇ ਸਟ੍ਰਾਈਕ ਵੀ ਆਈ ਸੀ, ਹੋਰ ਵੀ ਸਟ੍ਰਾਈਕ, ਮਤਲਬ ਵੀ ਜਦੋਂ ਦੀਵਾਲੀ ਤੇ ਆਪਾਂ ਮੈਂ ਪਟਾਕੇ ਚਲਾਏ ਸੀ ਨਾਲ ਨਿੱਕੇ ਨਿੱਕੇ ਨਿਆਣੇ ਇਕੱਠੇ ਕਰਕੇ, ਉਹਦੇ ਨਾਲ ਸਟ੍ਰਾਈਕ ਆਈ, ਉਹ ਵੀ ਮੇਰੇ ਲਈ ਗਲਤ ਸੀ, ਉਹਦੇ ਕਾਰਨ ਸਟ੍ਰਾਈਕ ਆਈ ਜਿਹੜੀ ਅਜੇ ਤੱਕ ਚੈਨਲ ਨੂੰ ਸਹੀ ਨਹੀਂ ਕਰ ਪਾਇਆ ਮੈਂ। ਬਾਕੀ ਫਿਰ ਵੀ ਮੈਂ ਵਲੌਗ ਪਾਉਣਾ ਹਫ਼ਤੇ ਬਾਅਦ ਜਾਂ ਦੋ ਹਫ਼ਤਿਆਂ ਬਾਅਦ, ਜਾਂ ਕਈ ਵਾਰ ਲਗਾਤਾਰ ਵੀ ਬਣਾ ਲਈਦਾ। ਇਸ ਕਰਕੇ ਮੈਂ ਕਿਹਾ ਹੁਣ ਚਲੋ ਲਗਾਤਾਰ ਸਟਾਰਟ ਕਰਕੇ ਦੇਖਦੇ ਹਾਂ। ਤੇ ਨਾਲ ਕੋਈ ਵੀ ਨਹੀਂ ਚੱਲਿਆ, ਅੱਜ ਮੈਂ ਇਕੱਲਾ ਹੀ ਹਾਂ, ਕਿਉਂਕਿ ਸਾਰੇ ਗਏ ਆ ਟੂਰਨਾਮੈਂਟ ਦੇਖਣ। ਇਸ ਕਰਕੇ ਮੈਂ ਇਕੱਲਾ, ਮੈਂ ਕਿਹਾ ਚਲੋ ਚੱਲਦੇ ਹਾਂ ਫਿਰ, ਇਹੀ ਕੰਮ ਕਰਾਂਗੇ, ਕੋਈ ਨਾ ਕੋਈ ਕੰਟੈਂਟ ਲੱਭ ਹੀ ਲਈਦਾ। ਇਸ ਕਰਕੇ ਹੁਣ ਚੱਲਦੇ ਹਾਂ, ਬਣੇ ਰਹੋ ਵਲੌਗ ਦੇ ਨਾਲ, ਸਕਿਪ ਨਾ ਕਰਿਓ। ਲਓ ਵੀ ਮਿੱਤਰੋ, ਸ਼ਾਪ ਤੇ ਆਪਾਂ ਪਹੁੰਚ ਚੱਲੇ ਜੇ, ਉੱਥੇ ਜਾ ਕੇ ਕਰਾਉਣੇ ਆ ਗੱਡੀ ਦਾ ਕੰਮ। ਆਹ ਹਾਰਨਾਂ ਦਾ ਤੇ ਪਤਾ ਨਹੀਂ ਲੱਗਦਾ ਗੱਡੀ 'ਚ ਜਦੋਂ ਚੱਲਦੇ ਆ, ਆ ਰੂਟਸ ਦੇ ਹਾਰਨ ਲੱਗੇ ਹੋਣ ਨਾ ਯਾਰ, ਘੈਂਟ ਜਿਹੀ ਗੱਲਬਾਤ ਬਣਦੀ ਆ। ਇਸ ਕਰਕੇ ਮੈਂ ਕਿਹਾ ਚਲੋ ਇਹਨੂੰ ਲਵਾ ਦਈਏ। ਤੇ ਹੁਣ ਬਸ ਸ਼ਾਪ ਤੇ ਜਾਣ ਦੀ ਦੇਰੀ ਆ, ਉੱਥੇ ਚੱਲੇ ਆ ਪਹੁੰਚ, ਜਾ ਕੇ ਕਰਾਉਣੇ ਆ ਕੰਮ ਗੱਡੀ ਦਾ, ਨਾਲੇ ਹਾਰਨ, ਨਾਲੇ ਹੈਡਲਾਈਟਾਂ ਦਾ ਕੰਮ ਜਿਹਾ ਕਰਵਾਉਣਾ, ਉਹ ਇਹ ਸਾਰੇ ਕੰਮ ਕੰਪਲੀਟ ਕਰਵਾਉਣੇ ਆ। ਅੱਜ ਫ੍ਰੀ ਆ, ਕੋਈ ਨਹੀਂ। ਲਓ ਜੀ, ਵੀਰ ਹੋਣਾਂ ਤੋਂ ਪਹੁੰਚ ਗਏ ਜੇ ਆਪਾਂ। ਤੇ ਵੀਰ ਜੀ, ਇਹ ਲਾਈਟ ਆ ਨਾ ਡਿੱਪਰ ਚੱਲਦਾ ਨਹੀਂ ਜੇ ਇੱਧਰਲੀ ਸਾਈਡ ਦਾ, ਪਤਾ ਹੀ ਆ ਤੁਹਾਨੂੰ।
ਹਾਂਜੀ, ਹਾਰਨ ਨਵੇਂ ਨਾਲੇ।
ਹਾਰਨ ਲਵਾਉਣੇ ਆ।
ਆ ਕੀ ਕਰਤਾ ਜੇ ਇਹ?
ਉਹ ਫਿਲਟਰ ਜਿਹਾ ਕਰੂੰਗਾ।
ਆਹੋ, ਮੈਨੂੰ ਪਤਾ ਹੈਂ।
ਡੱਬੇ ਮਾਰਿਆ।
ਡਿੱਪਰ ਮਾਰਿਆ ਸੀ ਮੈਂ, ਉਹ ਲਾਈਟ ਬੰਦ ਕਰਨ ਗਿਆ ਨਾ ਦੂਜਾ ਇੰਡੀਕੇਟਰ।
ਭਾਈ ਇਹਦੀ ਦੁਕਾਨ ਤੇ ਬਣਾ ਦੇ ਮਾੜਾ ਜਿਹਾ।
ਆ ਜੇ ਨਾਲ ਥੱਲਿਓ ਬੰਪਰ ਛੇੜਤਾ ਹੀ ਬੰਪਰ ਇਹਨਾਂ ਨੇ, ਨਾਲ ਆ ਰਹੀ ਇਹਨਾਂ ਦਾ ਵੀਰ ਉਹਨਾਂ ਦਾ। ਹੁਣ ਖੁੱਲ ਜੂ ਨਾੜ ਵੀਰ ਜੀ।
ਮੈਂ ਪਹੁੰਚੀ ਪਹੁੰਚੀ ਕਿਹੜਾ ਬੜਾ ਉਧਰ ਨਹੀਂ ਹਾਰਨ ਵੀ ਲਾਉਣੇ ਦਾ ਇਹਨੇ ਸਵਾਦ।
ਇੱਕ ਨਿੱਕੇ ਜਿਹੇ ਇੰਡੀਕੇਟਰ ਨੇ ਵੇਲਾ ਕਿੰਨਾ ਪਾਪ ਕਰਾਇਆ ਸੀ। ਉਹ ਨਾ ਖਰਾਬ ਹੋਵੇ ਤੇ ਨਾ।
ਠੀਕ ਹੈ।
ਧਿਆਨ ਨਾਲ ਦੋਸਤੋ।
क्या कर गए? ਉਹ ਵਹੀ ਨਹੀਂ, ਤੁਹਾਡੇ ਨਾਲ ਹੀ ਆਈ ਵਾਪਸ ਜਾਂ ਵੀਡੀਓ।
ਲਓ ਜੀ, ਵੀਰ ਹੋਣਾ ਨੇ ਬੰਪਰ ਬੰਪਰ ਵੀ ਇੱਧਰ ਰੱਖਤਾ ਤੇ ਸਾਈਡ ਤੇ, ਤੇ ਆਹ ਕੰਮ ਹੋ ਗਿਆ ਜੇ ਡਨ। ਬਾਕੀ ਹਾਰਨ ਇਕੱਲੇ ਰਹਿ ਗਏ ਆ, ਉਹ ਵੀਰ ਹੋਣਾ ਨੇ ਕੱਸ ਤੇ ਲੱਗੇ।
ਆਇਆ ਵੰਸ਼ ਓਏ।
ਉਹ ਜਿਹੜੀਆਂ ਗੱਡੀ 'ਚ ਪਰ ਇਹਨੂੰ ਲਾਈਟਾਂ ਲੱਗਣੀਆਂ ਨਹੀਂ ਤੇ ਜਿਹੜੇ ਵੀਰ ਦੂਜੇ।
ਅਰਥ ਲਾਉਣ ਲੱਗੇ ਜੀ।
ਇਹ ਆ ਮੇਨ ਤੱਕ
ਪੀ ਲਈਏ ਵੀਰ ਜੀ, ਤੁਸੀਂ ਪੀਓ ਛਬੀਲ।
ਉਹ ਇੱਥੇ ਕੋਈ ਸੱਟ ਨਹੀਂ ਲੱਗਾ, ਕਿੱਥੇ ਲੱਗਾ?
ਆਹ ਵੀਰ ਤੋਂ ਆਪਾਂ ਕੰਮ ਕਰਵਾਇਆ ਜੇ ਸਾਰਾ ਚੁਗਾਵਿਓ, ਤੇ ਹੁਣ ਆਪਾਂ ਚੱਲੇ ਜੇ ਘਰੇ ਤੇ ਵੀਰ ਨਾਲ ਮਿਲਾਉਣੇ ਤੁਹਾਨੂੰ। ਹੋਰ ਠੀਕ ਠਾਕ ਜੀ ਵੀਰ ਜੀ? ਤੇ ਵੀਰ ਹੋਣਾ ਤੋਂ ਕੰਮ ਕਰਾਇਆ ਜੇ ਆਪਾਂ ਸਾਰਾ, ਤੇ ਆ ਵੀਰ ਹੋਣਾ ਨਾਲ ਕੰਮ ਕਰਦੇ ਸਾਰੇ। ਓਕੇ ਆ, ਓਕੇ ਰਿਪੋਰਟਾਂ। ਚਲੋ ਠੀਕ ਆ, ਧੰਨਵਾਦ, ਬਹੁਤ ਵਧੀਆ ਕੰਮ ਕੀਤਾ ਵੀਰ ਹੋਣਾ। ਓਕੇ ਜੀ, ਫੇਰ ਸਾਰਿਆਂ ਨੂੰ ਦੁਬਾਰਾ ਨਾਲ ਓਕੇ। ਚਲੋ ਇਹ ਕੰਮ ਸਾਰਾ ਹੋ ਗਿਆ ਜੀ ਕੰਪਲੀਟ, ਤੇ ਹੁਣ ਚੱਲੇ ਆ ਘਰ ਨੂੰ। ਸਹਿਜ ਨਾਲ ਗੱਡੀ ਕੱਢ ਲਈ ਹੁਣ ਇੱਥੋਂ, ਚੱਲਦੇ ਆ ਘਰੇ ਹੁਣ। ਵੈਸੇ ਨਾ ਮੈਂ ਇੱਕ ਗੱਲ ਦਾ ਹਿਸਾਬ ਲਾਇਆ ਏ, ਆਪਾਂ ਨੂੰ ਕੋਈ ਵੀ ਕੰਮ ਕਰਨਾ ਨਾ, ਕੋਈ ਵੀ ਮੰਨ ਲਓ, ਤੇ ਆਪਾਂ ਨੂੰ ਆਪਣਾ ਘਰ ਬੂਹਾ ਵੇਖ ਕੇ ਫੇਰ ਕਰਨਾ ਚਾਹੀਦਾ। ਜਿੱਦਾਂ ਮਤਲਬ ਵੀ ਆਪਾਂ ਕੋਈ ਆਪਣੇ ਘਰਦਿਆਂ ਤੋਂ ਕੋਈ ਚੀਜ਼ ਮੰਗਦੇ, ਉਹਨਾਂ ਨੂੰ ਦੁਖੀ ਕਰਕੇ ਤੇ ਉਹਨਾਂ ਨੂੰ ਆਪਾਂ ਤੰਗ ਕਰਦੇ ਹਾਂ ਵੀ ਸਾਨੂੰ ਆਹ ਚੀਜ਼ ਚਾਹੀਦੀ ਆ ਤੇ ਲਿਖ ਕੇ ਦਿਓ, ਅਬੇ ਚਾਹੀਦੀ ਆ, ਕਈ ਕਹਿ ਦਿੰਦੇ ਵੀ। ਪਰ ਮੈਨੂੰ ਮੇਰੇ ਘਰਦਿਆਂ ਨੇ ਇੰਨਾ ਕੁ ਸਮਝਾਇਆ ਨਾ ਵੀ ਤੂੰ ਕੰਮ ਉਹ ਕਰਨਾ ਜਿਹੜਾ ਤੈਨੂੰ ਸਹੀ ਲੱਗਦਾ। ਤੇ ਮੈਂ ਆਪਣਾ ਜੋ ਵੀ ਕੋਈ ਕੰਮ ਕਰਨਾ, ਚਲੋ ਮੈਂ ਵਲੋਗ ਬਣਾਉਣਾ ਜੋ ਵੀ ਆ ਹੈ ਨਾ, ਸਾਰਾ ਆਪ ਕਰਦਾ ਹੈ ਨਾ, ਆਪਣਾ ਖਰਚਾ ਮੈਂ ਕੱਢ ਦੇਣਾ, ਤੇ ਮੈਂ ਘਰਦਿਆਂ ਨੂੰ ਕਦੀ ਤੰਗ ਨਹੀਂ ਕੀਤਾ। ਤੇ ਸ਼ੁਰੂ ਸ਼ੁਰੂ ਤੋਂ ਚਲੋ ਆਪਾਂ ਬੜਾ ਘਰ 'ਚ ਤੰਗੀ ਜੋ ਵੀ ਚੱਲੀ ਆ, ਤੇ ਉਦੋਂ ਆਪਾਂ ਮੈਂ ਵੀ ਕੰਮ ਕਰਦਾ ਹੁੰਦਾ, ਕੋਈ ਕਿਤੇ ਚਲ ਗਿਆ ਕੰਮ ਕਰਨ, ਕਦੇ ਝੋਨਾ ਲਾ ਲਿਆ, ਕੋਈ ਇੱਦਾਂ ਦਾ ਕੰਮ ਕੀਤਾ ਨਾ। ਤੇ ਅੱਜ ਮਾਲਕ ਨੇ ਚਲੋ ਆਪਾਂ ਨੂੰ ਜੋ ਸੋਚਿਆ ਨਹੀਂ ਉਹ ਵੀ ਦਿੱਤਾ ਨਾ, ਤੇ ਆਪਾਂ ਫਿਰ ਕਿਉਂ ਸੋਚੀਏ ਇੱਦਾਂ ਨਾ, ਜਦੋਂ ਕੋਈ ਕਹਿੰਦਾ ਨਾ ਵੀ ਤੂੰ ਆਹ ਕਰਦਾ, ਜੇ ਕਰਦਾ, ਵੀਡੀਓ ਬਣਾਉਂਦਾ ਰਹਿੰਦਾ, ਪਰ ਉਹਨਾਂ ਨੂੰ ਨਹੀਂ ਪਤਾ ਨਾ ਵੀ ਇਹ ਚੀਜ਼ ਮੈਂ ਕਿਉਂ ਕਰਦਾ। ਮੈਂ ਵੀ ਆਪਣੇ ਘਰਦਿਆਂ ਲਈ ਇਹ ਕੰਮ ਕਰਦਾ। ਵੀਡੀਓ ਮੈਂ ਮਾੜੀ ਨਹੀਂ ਪਾਉਣ ਦਿਆ ਕੋਈ, ਜਾਂ ਮੈਂ ਕੋਈ ਗਲਤ ਵੀਡੀਓ ਪਾਉਂਦਾ, ਸਿੰਪਲ ਇੱਕ ਵੀਡੀਓ ਜੋ ਵੀ ਮੈਂ ਬਣਾਉਣਾ ਨਾ, ਤੇ ਆਪਣੇ ਘਰਦਿਆਂ ਲਈ ਖੁਸ਼ੀ ਲਈ ਨਾ, ਜੋ ਮਰਜ਼ੀ ਕਰ ਸਕਦਾ ਬੰਦਾ, ਘਰਦਿਆਂ ਲਈ ਖੁਸ਼ੀ ਲਈ ਤਿਆਰ। ਐਵੇਂ ਕਿਸੇ ਦੇ ਪਿੱਛੇ ਲੱਗ ਕੇ ਕੋਈ ਕੋਈ ਕਦ ਗਲਤ ਕਦਮ ਨਹੀਂ ਚੁੱਕਿਆ ਕਦੀ। ਜੋ ਵੀ ਘਰਦਿਆਂ ਨੇ ਜਿਹੜਾ ਕੰਮ ਕਿਹਾ ਆਪਾਂ ਉਹ ਕੀਤਾ। ਜੇ ਕਿਤੇ ਉਹ ਘਲਾਉਂਦੇ ਆ ਕੰਮ ਕੋਈ ਆਪਾਂ ਨੂੰ, ਆਪਾਂ ਉਸੇ ਵੇਲੇ ਜਾਈਦਾ, ਤੇ ਕਦੀ ਆਪਾਂ ਗਲਤ ਥਾਂ 'ਤੇ ਨਹੀਂ ਗਏ। ਤੇ ਇਸ ਕਰਕੇ ਜੋ ਵੀ ਕੰਮ ਆ ਨਾ, ਆਪਣੇ ਘਰਦਿਆਂ ਨੂੰ ਪੁੱਛ ਕੇ ਉਹਨਾਂ ਦੀ, ਜੇ ਉਹ ਚਾਹੁੰਦੇ ਆ ਤੁਸੀਂ ਆਹ ਕੰਮ ਕਰੋ ਫੇਰ ਕਰੋ, ਤੇ ਪਿਆਰ ਬਣਾ ਕੇ ਰੱਖਿਆ ਕਰੋ ਘਰਦਿਆਂ ਨੇ। ਤੇ ਚਲੋ ਮੈਂ ਕਈ ਵਾਰ ਕਹਿੰਦੇ ਹੁਣ ਤੂੰ ਵਲੋਗ ਇੱਦਾਂ ਬਣਾਉਂਦਾ ਰਹਿੰਦਾ। ਮੈਂ ਨਾ ਕੱਲ੍ਹ ਵਲੋਗ ਪਾਏ ਸੀ ਆਪਣੇ ਮੰਮੀ ਜੀ ਹੋਣਾ ਨਾਲ, ਇੱਕ ਵਲੋਗ ਬਣਾਏ ਘਰੇ, ਸ਼ਾਇਦ ਜਿੰਨੇ ਨੇ ਚਲੋ ਭਰਾ ਨੇ ਜਿਨ੍ਹਾਂ ਨੇ ਦੇਖਿਆ ਹੋਊਗਾ ਨਾ, ਤੇ ਉਹਨੇ ਨਾ ਵਿਊ ਨਹੀਂ ਇੰਨੇ ਗਏ। ਤੇ ਮੈਂ ਕਿਹਾ ਚਲੋ ਆਪਾਂ ਜਦੋਂ ਕੋਈ ਗਲਤ ਚੀਜ਼ ਪਾਉਣੇ ਨਾ, ਉਹਨੂੰ ਬੜੀ ਛੇਤੀ ਵਿਊ ਜਾਂਦੇ ਆ।
ਤੇ ਜਦੋਂ ਆਪਾਂ ਕੋਈ ਕੰਮ ਵਧੀਆ ਕਰਦੇ ਆ ਨਾ, ਤੇ ਉਹਨੂੰ ਵਿਊ ਨਹੀਂ ਜਾਂਦੇ। ਮੈਂ ਇੱਕ ਚੀਜ਼ ਦਾ ਹਿਸਾਬ ਲਾਇਆ, ਲੋਕੀ ਨਾ ਜ਼ਿਆਦਾ ਗਲਤ ਦੇਖਦੇ ਆ ਤੇ ਚੰਗੀ ਚੀਜ਼ ਨਹੀਂ ਵੇਖਦੇ। ਉਹ 'ਚ ਸਮਝਾਇਆ ਵੀ ਇਹ ਚਲੋ ਘਰੇ ਕਿੱਦਾਂ ਆਪਾਂ ਚੀਜ਼ ਬਣਾਉਣੀ ਹੈ ਖਾਣ ਵਾਸਤੇ, ਉਹ ਉਹ ਵਾਲਾ ਵਲੋਗ ਪਾਇਆ। ਬਾਕੀ ਇੰਨੇ ਵਿਊ ਨਹੀਂ ਗਏ, ਪਰ ਮੈਂ ਸੋਚਦਾ ਲੋਕੀ ਗਲਤ ਚੀਜ਼ਾਂ ਪ੍ਰਮੋਟ ਕਰਦੇ ਜ਼ਿਆਦੀਆਂ। ਬਾਕੀ ਹੁਣ ਘਰੇ ਜਾਂਦੇ ਆ। ਤੇ ਅੱਜ ਨਾ ਮੈਂ ਤੁਹਾਨੂੰ ਇੱਕ ਆਪਣੇ ਪੰਜਾਬ ਦੀ ਗੱਲ ਦੱਸਦਾ ਨਾ, ਚਲੋ ਆਪਣੇ ਪਿੰਡਾਂ ਥਾਵਾਂ ਦੀ। ਇੰਨਾ ਜ਼ਿਆਦਾ ਛਬੀਲ ਦਾ ਲੰਗਰ ਲੱਗਾ ਨਾ ਅੱਜ, ਮੈਂ ਕੁਛ ਕਹਿ ਨਹੀਂ ਸਕਦਾ। ਮੈਂ ਜਦੋਂ ਪਿੱਛੋਂ ਤੁਰਿਆ, ਚਾਰ ਪੰਜ ਲੰਗਰ ਤੇ ਚਲੋ ਸਾਡੇ ਪਿੰਡ ਵਾਲੇ ਏਰੀਆ ਵਾਲੀ ਸਾਈਡ ਹੀ ਲੱਗੇ ਆ, ਤੇ ਆ ਹੁਣ ਫੇਰ ਅੱਗੇ ਇੱਕ ਛਬੀਲ ਦਾ ਲੰਗਰ ਲੱਗਾ ਜੀ ਸਾਹਮਣੇ। ਇੰਨਾ ਪਰਮਾਤਮਾ ਦੀ ਕਿਰਪਾ ਇੱਧਰ ਸਾਡੇ ਏਰੀਏ 'ਚ। ਲਓ ਜੀ, ਕੰਮ ਕਰਵਾ ਕੇ ਸਾਰਾ ਗੱਡੀ ਦਾ ਹੁਣ ਘਰੇ ਆ ਗਏ ਆ ਤੇ ਘਰੇ ਚੱਲਦੇ ਆ। ਮੈਂ ਕਿਹਾ ਗੱਡੀ ਛਾਵੇਂ ਲਾ ਦਈਏ ਕਿਤੇ, ਘਰੇ ਛਾਂ ਨਹੀਂ ਹੈਗੀ ਤੇ ਮੈਂ ਇੱਥੇ ਕਿਤੇ ਲਾ ਦਿੰਦੇ ਆ, ਪਰ ਛਾਂ ਮੈਨੂੰ ਯਾਦ ਇੱਥੇ ਵੀ ਨਹੀਂ ਹੈਗੀ। ਉਹ ਸਾਹਮਣੇ ਗੱਡੀ ਲੱਗ ਜੇ ਸ਼ਾਇਦ ਨਹੀਂ। ਚਲੋ ਗੱਡੀ ਛਾਵੇਂ ਲਾ ਦਈਏ।